ਹੁਣ ਆਪਾਂ ਨੂੰ ਤਮਾਸ਼ਬੀਨ ਬਣ ਕੇ ਤਮਾਸ਼ਾ ਨਹੀਂ ਵੇਖਣਾ ਚਾਹੀਦਾ, ਕਿਉਂਕਿ ਪਾਣੀ ਹੁਣ ਸਿਰ ਤੋਂ ਟੱਪਣ ਲੱਗ ਗਿਆ। ਮਸਲਾ ਹਰ ਘਰ, ਹਰ ਪਿੰਡ ਤੇ ਹਰ ਬੰਦੇ ਨਾਲ ਜੁੜਿਆ ਹੋਇਆ ਆ। ਇੱਕ ਲੋਕ ਪੱਖੀ ਪੱਤਰਕਾਰ ਹੈ, ਦੁਨੀਆ ਚੈਨਲ ਹੈ ਇਹਨਾਂ ਦਾ, ਹਮੇਸ਼ਾ ਲੋਕਾਂ ਦੇ ਦੁੱਖਾਂ ਦਰਦਾਂ ਦੀ ਆਵਾਜ਼ ਉਠਾਉਂਦੇ ਨੇ। ਤੇ ਹੁਣ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। ਇਸ ਪੱਤਰਕਾਰ ਨੇ ਦਾਅਵਾ ਕੀਤਾ ਕਿ ਮੈਂ ਚਿੱਟੇ ਦੇ ਖਿਲਾਫ ਪਿੰਡ ਦੇ ਵਿੱਚ ਖਬਰ ਲਾਈ ਸੀ। ਇਹ ਰਸੂਲਪੁਰ ਪਿੰਡ ਲੁਧਿਆਣਾ ਦਾ ਪੱਤਰਕਾਰ ਮਨਦੀਪ ਹੈ। ਇਹਦੇ ਪਿੰਡ ਦੇ ਵਿੱਚ ਇਹ ਕਹਿੰਦੇ ਨੇ ਕਿ ਪੰਤਾਲੀ ਦੇ ਕਰੀਬ ਮੌਤਾਂ ਚਿੱਟੇ ਨਾਲ ਹੋ ਚੁੱਕੀਆਂ ਨੇ ਤੇ ਪਿਛਲੇ ਦਿਨੀ ਦੋ ਸਕੇ ਭਰਾ, ਇੱਕ ਚਿੱਟੇ ਦੇ ਨਾਲ ਮਰ ਗਿਆ, ਉਹਦਾ ਸੰਸਕਾਰ ਹੋ ਰਿਹਾ ਸੀ, ਤੇ ਦੂਜਾ ਉਹਦਾ ਭਰਾ ਮਰਨ ਕਿਨਾਰੇ ਪਿਆ ਸੀ। ਔਰ ਇਸ ਪੱਤਰਕਾਰ ਨੇ ਖਬਰ ਲਾਈ, ਪਿੰਡ ਦੇ ਲੋਕਾਂ ਦੇ ਬਿਆਨ ਲਾਏ, ਜਿਹਦੇ ਵਿੱਚ ਸਾਰੇ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਦਾ ਬੇੜਾ ਚਿੱਟੇ ਨੇ ਗਰਕ ਕਰਤਾ, ਪਰ ਚਿੱਟਾ ਸਾਡੇ ਪਿੰਡ ਅਜੇ ਵੀ ਵਾਧੂ ਵਿਕੀ ਜਾਂਦਾ, ਮਿਲੀ ਜਾਂਦਾ, ਨਸ਼ਾ ਤਸਕਰ ਅਜੇ ਵੀ ਉਵੇਂ ਕੰਮ ਕਰੀ ਜਾਂਦੇ ਨੇ। ਤੇ ਫਿਰ ਕੀ ਹੋਇਆ? ਇਸ ਪੱਤਰਕਾਰ ਨੂੰ ਧਮਕੀਆਂ ਆਈਆਂ ਨੇ। ਪਹਿਲਾਂ ਇਹ ਕਹਿੰਦਾ ਕਿ ਪੁਲਿਸ ਨੇ ਮੈਨੂੰ ਕਿਹਾ ਕਿ ਵੀਡੀਓ ਡਿਲੀਟ ਕਰੋ, ਤੇ ਫਿਰ ਇਹ ਕਹਿੰਦਾ ਕਿ ਚਿੱਟੇ ਵੇਚਣ ਵਾਲਿਆਂ ਦੀ ਸਿੱਧੇ ਫੋਨ ਕਰਕੇ ਇਹ ਕਹਿੰਦਾ ਹੈ ਮਨਦੀਪ ਕਿ ਮੈਨੂੰ ਧਮਕੀ ਆਈ ਵੀ ਜਾਂ ਤਾਂ ਵੀਡੀਓ ਡਿਲੀਟ ਕਰ ਦੇ ਜਾਂ ਤੈਨੂੰ ਗੋਲੀ ਮਾਰਾਂਗੇ।